ਪਹਿਲੀ ਗੱਲ ਤਾਂ ਬੜਾ ਅੱਛਾ ਐਕਸਪੀਰੀਅੰਸ ਲੱਗ ਰਿਹਾ ਤੇ ਸਾਡੀ ਬੜੀ ਦੇਰ ਦੀ ਚਾਹ ਸੀਗੀ ਕਿ ਅਸੀਂ ਜੇ ਜਾਵਾ ਬਤਾਲੀ ਇਹ ਮੋਟਰਸਾਈਕਲ ਖਰੀਦੀਏ ਤੇ ਅੱਜ ਖਰੀਦ ਲਿਆ।
ਹੂੰ ਹੂੰ ਤੇ ਇਹਦੇ ਏਸੀ ਮੋਟਰਸਾਈਕਲ ਦਾ ਚਾਅ ਹੈ ਨਹੀਂ, ਤੁਸੀਂ ਕਹਿੰਦੇ ਚਾਅ ਸੀਗੀ ਕਿ ਇਹ ਕੀ ਦੇਖ ਕੇ, ਡਿਜ਼ਾਈਨ ਹੋ ਗਿਆ, ਸਟਾਈਲ ਹੋ ਗਿਆ, ਜਿੱਦਾਂ ਲੌਂਗੇਵਿਟੀ, ਕੀ ਚੀਜ਼ ਦੇਖ ਕੇ ਮਤਲਬ ਚਾਹ ਖਰੀਦੀ ਹੈ?
ਹਾਂਜੀ। ਹਾਂਜੀ। ਸਟਾਈਲ ਡਿਜ਼ਾਈਨ ਦੋਨੋਂ ਅੱਛੇ ਆ ਤੇ ਇੱਕ ਗੱਲ ਇਹ ਆ ਵੀ ਕਿਤੇ ਗੱਡੀਆਂ 'ਚ ਨਹੀਂ ਜਾ ਹੁੰਦਾ ਹਨਾ, ਤੇ ਮੋਟਰਸਾਈਕਲ ਜ਼ਰੂਰੀ ਹੋਣਾ ਚਾਹੀਦਾ ਨਾਲ, ਤੇ ਫਿਰ ਸਾਨੂੰ ਔਖਾ ਹੁੰਦਾ ਸੀ ਥੋੜ੍ਹਾ ਜਿਹਾ ਤੇ ਬਸ।
ਹੂੰ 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 ਚਲਾਉਣ ਦਾ ਕਿੰਨਾ ਕੁ ਸ਼ੌਂਕ ਹੈ ਮੋਟਰਸਾਈਕਲ?
ਥੋੜ੍ਹਾ ਥੋੜ੍ਹਾ ਆਉਂਦਾ ਵੀ ਥੋੜ੍ਹਾ ਥੋੜ੍ਹਾ।
ਇਕੱਲੇ ਚਲਾ ਇਕੱਲੇ ਚਲਾਉਂਦੇ ਹੋ ਕਿ ਨਾਲ ਕੋਈ ਹੁੰਦਾ ਹੈ ਤਾਂ ਹੀ?
ਨਹੀਂ, ਹੁਣ ਸਿੱਖ ਲੂੰਗੀ ਨਾ।
ਹਾਂ।
ਹਾਂ,
ਲੌਂਗ ਟ੍ਰਿਪ ਜਾਣ ਦੀ ਤਿਆਰੀ?
ਹੋਰ ਕੀ, ਅਸੀਂ ਹਿਮਾਚਲ ਜਾਣ ਬੁਲਟ ਚਲਾਇਆ, ਉਹ ਵੀ ਇਹਨਾਂ ਦੇ ਨਾਲ ਬਹਿ ਕੇ ਚਲਾਇਆ, ਇਕੱਲੇ ਤਾਂ ਨਹੀਂ ਚਲਾਇਆ।
ਹੂੰ। ਅੱਛਾ, ਠੀਕ।
ਤੇ ਅਸੀਂ ਹਿਮਾਚਲ ਹਿਮੂਚਲ ਜਾਂਦੇ ਸੀਗੇ, ਉਦੋਂ ਸੋਚਦੇ ਹੁੰਦੇ ਸੀਗੇ ਕਿ
ਹਾਂ,
ਹੁਣ ਆਉਣ ਵਾਲੇ ਸਮੇਂ 'ਚ ਕਿੱਥੇ ਜਾਣ ਦਾ ਸੋਚ ਰਹੇ ਹੋ ਫਿਰ ਹਿਮਾਚਲ?
ਬਾਈਕ
ਜਾਵਾ ਦੇ ਸਭ ਤੋਂ ਪਹਿਲਾਂ ਡਰਾਈਵ ਕਿੱਥੇ ਕਰਨ ਦਾ ਇਰਾਦਾ ਹੈ?
ਵੀਡੀਓ ਪਾਉਣੀ, ਤੁਹਾਨੂੰ ਪਤਾ ਲੱਗ ਹੀ ਜਾਣਾ ਜੀ।
ਚਲੋ।
ਅੱਛਾ, ਪਹਿਲਾਂ ਨਹੀਂ ਦੱਸਣਾ।
ਹਾਂ, ਪਹਿਲਾਂ ਨਹੀਂ ਦੱਸਣਾ।
ਹੂੰ
ਸਰਪ੍ਰਾਈਜ਼ ਆ।
ਹੁਣ ਇੱਕ ਸਰਪ੍ਰਾਈਜ਼ ਤਾਂ ਇੱਕ ਸਾਹਮਣੇ ਆ ਗਿਆ ਨਾ, ਸਾਰੇ ਥੋੜੀ ਦੱਸਣੇ ਆ।
ਚਲੋ ਸਰ। ਹੂੰ ਹਾਂ, ਚਲੋ ਠੀਕ। ਅੱਛਾ, ਇੱਕ ਚੀਜ਼ ਮੈਮ ਲਾਸਟ ਦੱਸ ਦਿਓ, ਤੁਸੀਂ ਜਿੱਦਾਂ ਇੱਕ ਬਾਲੀਵੁੱਡ ਦਾ ਅੱਛਾ ਨਾਮ ਆਪਣੇ ਸਿੰਗਿੰਗ ਕਰਦੇ ਹੋ, ਤੇ ਜਿਵੇਂ ਅੱਜ ਜਿਵੇਂ ਇੱਕ ਦਿਲਜੀਤ ਹੋਰਾਂ ਦੀ ਫਿਲਮ ਆਈ ਹੈਗੀ ਤੇ ਬਾਲੀਵੁੱਡ ਨੇ ਕਿਤੇ ਨਾ ਕਿਤੇ ਸਪੋਰਟ ਨਹੀਂ ਕੀਤਾ, ਬਾਈਕਾਟ ਜਾਂ ਹੋਰ ਬੜੀ ਚੀਜ਼ਾਂ ਇੱਕ ਹੈ ਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਜੀ। ਹੂੰ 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 ਨਹੀਂ, ਪਰ ਇੱਕ ਚੀਜ਼ ਚਲੋ ਇੱਕ ਨੋਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਅਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ ਛੇ ਮਹੀਨੇ ਪਹਿਲਾਂ, ਅਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਹੂੰ ਹੂੰ ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ ਜੀ।
ਬਸ ਮਾਲਕ ਉਹਦਾ ਕਦੇ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਹੈ ਨਾ, ਕੋਈ ਵੀ।
ਜੀ।
ਠੀਕ।
ਠੀਕ, ਬਹੁਤ ਬਹੁਤ ਧੰਨਵਾਦ।